ਅਕਸਰ ਵੀ ਐਦਾਂ ਟ੍ਰੇਨ ਆਉਂਦੀ ਰਹਿੰਦੀ ਸੀ ਤੇ ਅੱਗੇ ਲੰਘ ਜਾਂਦੀ ਸੀ, ਇੱਥੇ ਰੁਕਦੀ ਨਹੀਂ ਸੀ। ਲੋਕਾਂ ਦੀਆਂ ਅੱਖਾਂ ਦੇਖਦੀਆਂ ਰਹਿੰਦੀਆਂ ਸੀ।
ਇਸ ਉਪਰਾਲੇ ਨੂੰ ਕਰਦੇ ਨੂੰ ਤਾਂ ਭਾਜੀ ਕਿੰਨੇ ਸਾਲ ਬੀਤ ਗਏ ਨੇ, ਤਾਂ ਕਹਿਣਾ ਬਹੁਤ ਔਖਾ।
अंग्रेजों के ज़माने से भी पहले का बना हुआ है।
ਇਹ ਗੁਰੂ ਮਹਾਰਾਜ ਦੀ ਐਡੀ ਕਿਰਪਾ ਹੋਊਗੀ ਕਿਉਂਕਿ ਇਸ ਸਟੇਸ਼ਨ ਨੇ ਇਤਿਹਾਸਕ ਬਣ ਜਾਣਾ।
ਮੈਂ 1300 ਰੁਪਈਆਂ ਦੇ ਵਿੱਚੋਂ ਇੱਥੇ ਬੱਸ ਉਹ ਕਰਾਈ ਸੀ, ਕਰੂਜ਼ਰ ਗੱਡੀ, ਤੇ ਮੇਰੇ ਦਿਲ ਨੂੰ ਇਹ ਗੱਲ ਆਈ ਵੀ ਇੱਥੇ ਪਤਾ ਨੀ ਕਿੰਨੀ ਕੁ ਸੰਗਤ ਹੋ ਰਹੀ ਵੀ ਜਿਹੜੀ ਐਂ ਬੱਸ ਇੱਥੇ ਖੱਜਲ ਹੁੰਦੀ ਹੈ।
ਖੱਜਲ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੜੀ ਖੁਸ਼ੀ ਵਾਲੀ ਗੱਲ ਹੈ ਕਿ ਧਮਤਾਨ ਸਾਹਿਬ ਤੋਂ ਸੰਗਤ ਹਜੂਰ ਸਾਹਿਬ ਨੂੰ ਦਰਸ਼ਨ ਕਰਨ ਲਈ ਜਾਂਦੀ ਸੀ ਤਾਂ ਧਮਤਾਨ ਸਾਹਿਬ ਨੂੰ ਦਰਸ਼ਨੀ ਡਿਉਢੀ ਦਾ ਜਿਹੜਾ ਰੁਤਬਾ ਮਿਲਿਆ ਹੋਇਆ ਕਿ ਇੱਥੇ ਦਰਸ਼ਨ ਕਰਕੇ ਸੰਗਤ ਹਜੂਰ ਸਾਹਿਬ ਚਾਲੇ ਪਾਉਂਦੀ ਆ। ਤੇ ਉਹ ਬੜੀ ਦਿੱਕਤ ਆਉਂਦੀ ਸੀ। ਪਹਿਲਾਂ ਸੰਗਤ ਧਮਤਾਨ ਸਾਹਿਬ ਮੱਥਾ ਟੇਕ ਕੇ ਘਰੇ ਚਲੀ ਜਾਂਦੀ ਸੀ ਤੇ ਉਸ ਤੋਂ ਬਾਅਦ ਜਾਖਲ ਤੋਂ ਜਾ ਕੇ ਉਸ ਟ੍ਰੇਨ ਤੇ ਚੜ੍ਹਦੀ ਹੁੰਦੀ ਸੀ। ਤੇ ਸਾਡੇ ਏਰੀਏ ਦੇ ਸੰਗਤਾਂ ਲਈ ਇਹ ਬੜੀ ਖੁਸ਼ੀ ਤੇ ਸੁਭਾਗਾ ਦਿਨ ਹੈ ਕਿ ਉਹ ਟ੍ਰੇਨ ਹੁਣ ਧਮਤਾਨ ਸਾਹਿਬ ਤੋਂ ਚੱਲਿਆ ਕਰੇਗੀ। ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ, ਕਿੰਨੇ ਵਜੇ ਚੱਲੇਗੀ, ਕਿੱਦਾਂ ਤੁਸੀਂ ਟਿਕਟਾਂ ਕਰਾ ਸਕਦੇ ਹੋ, ਕਿੱਥੋਂ ਤੁਸੀਂ ਸਟੇ ਕਰਕੇ ਰਾਤ ਨੂੰ ਕਿੱਦਾਂ ਤੁਸੀਂ ਉਹ ਟ੍ਰੇਨ ਦੇ ਉੱਤੇ ਚੜ੍ਹ ਸਕਦੇ ਹੋ। ਹਰੀ ਝੰਡੀ ਦੇ ਕੇ ਅੱਜ ਉਹ ਟ੍ਰੇਨ ਤੋਰਨੀ ਹੈ, ਪਹਿਲਾ ਦਿਨ ਹੈ, ਦਿਖਾਵਾਂਗੇ ਤੁਹਾਨੂੰ, ਰੌਣਕਾਂ ਲੱਗੀਆਂ ਪਈਆਂ। ਸਾਡੇ ਏਰੀਏ ਦੇ ਵਿੱਚ ਕਰਮਾਂ ਤੇ ਸੁਭਾਗਾਂ ਵਾਲੀ ਇਹ ਧਰਤੀ ਆ, ਜਿੱਥੇ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਜਦੋਂ ਦਿੱਲੀ ਨੂੰ ਜਾਂਦੇ ਸੀ, ਗੁਰੂ ਕਾ ਤਾਲ ਗੁਰੂ ਘਰ ਰੁਕੇ ਸੀ, ਜਿਹੜਾ ਆਗਰਾ ਦੇ ਵਿੱਚ ਬਣਿਆ। ਉਸ ਤੋਂ ਪਹਿਲਾਂ ਰਸਤੇ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਠਹਿਰ ਹੋਈ ਸੀ ਤੇ ਪਰ ਇਸ ਜਗ੍ਹਾ ਤੇ ਰੋਕੇ ਗਏ ਸੀ। ਇਹ ਧਮਤਾਨ ਸਾਹਿਬ ਗੁਰੂ ਘਰ ਹੈ ਤੇ ਉਹ ਦੇਖੋ ਟਰਾਲੀਆਂ ਜਾਈ ਜਾਂਦੀਆਂ। ਸੰਗਤ 'ਚ ਪੂਰਾ ਉਤਸ਼ਾਹ ਹੈ ਕਿਉਂਕਿ ਅੱਜ ਟ੍ਰੇਨ ਉਹ ਬੜੇ ਸਾਲਾਂ ਦੀ ਜਿਹੜੀ ਸੰਗਤ ਦੀ ਸਾਡੀ ਮਨੀ ਤ੍ਰਿਸ਼ਨਾ ਸੀ ਕਿ ਟ੍ਰੇਨ ਇੱਥੇ ਰੁਕ ਕੇ ਜਾਇਆ ਕਰੇ ਧਮਤਾਨ ਸਾਹਿਬ ਦੇ ਦਰਸ਼ਨ ਕਰਕੇ, ਤੇ ਅੱਜ ਸੰਗਤਾਂ ਦੀ ਉਹ ਮਨੋਕਾਮਨਾ ਪੂਰੀ ਹੋਈ ਹੈ ਕਿ ਇਸ ਗੁਰੂ ਘਰ ਦੇ ਦਰਸ਼ਨ ਕਰਕੇ ਸੰਗਤ ਇੱਥੋਂ ਹਜੂਰ ਸਾਹਿਬ ਦੇ ਚਾਲੇ ਪਾਏ ਕਰੇਗੀ। ਕਈ ਵਾਰੀ ਐਂ ਹੁੰਦਾ ਕਿ ਸੰਗਤ ਦੇ ਮਨ 'ਚ ਆ ਜਾਂਦਾ ਕਿ ਜੇਕਰ ਇੱਥੋਂ ਮੱਥਾ ਟੇਕ ਕੇ ਘਰ ਗਏ ਆ, ਕਈ ਵਾਰੀ ਸੰਗਤ ਇੱਥੇ ਹੀ ਰੁਕ ਜਾਂਦੀ ਸੀ ਕਿ ਨਹੀਂ, ਇੱਥੋਂ ਮੱਥਾ ਟੇਕ ਕੇ ਸਿੱਧਾ ਹਜੂਰ ਸਾਹਿਬ ਹੀ ਜਾਣਾ। ਐਵੇਂ ਦੇ ਕਈ ਸਵਾਲ ਚੱਲੀ ਜਾਂਦੇ ਸੀ ਸੰਗਤ ਦੇ ਮਨ 'ਚ, ਉਹ ਡਾਊਟ ਸਾਰੇ ਇੱਥੇ ਖਤਮ ਹੋ ਜਾਣਗੇ। ਇੱਥੋਂ ਦਰਸ਼ਨ ਕਰਕੇ ਸਿੱਧਾ ਟ੍ਰੇਨ ਤੇ ਚੜ੍ਹ ਸਕਦੇ ਨੇ।
ਗਿਰਤੇ ਰਖ ਲੀਨੀ ਹਰ ਮੇ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਨ ਆਪੇ।
ਧਮਤਾਨ ਸਾਹਿਬ ਰੇਲਵੇ ਸਟੇਸ਼ਨ, ਇਹ ਵਾਲੀ ਜਗ੍ਹਾ ਜਿੱਥੇ ਅੱਜ ਇਹ ਟ੍ਰੇਨ ਇੱਥੇ ਰੁਕਣੀ ਕਰਨੀ ਆ। ਤੇ ਅੱਜ ਤੋਂ ਪਹਿਲਾਂ ਜਿਹੜੀ ਇਹ ਟ੍ਰੇਨ ਸੀ, ਸੰਗਤ ਨੂੰ ਜਾਖਲ ਤੋਂ ਇਹ ਟ੍ਰੇਨ ਲੈਣੀ ਪੈਂਦੀ ਸੀ ਜਾਂ ਟੋਹਾਣੇ ਤੋਂ ਜਾਂ ਪਿੱਛੇ ਲੁਧਿਆਣੇ ਤੋਂ। ਇਹ ਵਾਲਾ ਨਵਾਂ ਰੂਟ ਹੈ ਜਿਹੜਾ ਫਿਰੋਜ਼ਪੁਰ ਤੋਂ ਧਮਤਾਨ ਸਾਹਿਬ, ਇਸ ਵਾਲੇ ਸਟੇਸ਼ਨ ਦੇ ਉੱਤੇ ਇਹ ਟ੍ਰੇਨ ਰੁਕੇਗੀ ਤੇ ਸੰਗਤਾਂ ਦਾ ਇੱਥੇ ਠਾਠਾਂ ਮਾਰਦਾ ਇਕੱਠ ਹੈ ਤੇ ਸੇਵਾ, ਜਿੱਥੇ ਕਹਿੰਦੇ ਸਿੰਘਾਂ ਦਾ ਕੋਈ ਕਾਰਜ ਹੋਵੇ ਤੇ ਉੱਥੇ ਸੰਗਤ ਸੇਵਾ ਵਾਲੀ ਐਟੋਮੈਟਿਕ ਹੀ ਪਹੁੰਚ ਜਾਂਦੀ ਆ।
ਅੱਗੇ ਅੰਦਰ ਦਾ ਮਾਹੌਲ ਦੇਖਦੇ ਆ ਕੀ ਬਣਦਾ। ਬੋਲੇ ਸੋ ਨਿਹਾਲ। ਇਹ ਮੇਰੇ ਪਿੱਛੇ ਠਾਠਾ ਮਾਰਦਾ ਇਕੱਠ ਦਿਸਦਾ, ਜਿਹੜੀ ਅੱਜ ਟ੍ਰੇਨ ਇਸ ਜਗ੍ਹਾ ਤੇ ਆਉਣੀ ਆ। ਪਹਿਲੇ ਦਿਨ ਅੱਜ ਇਸ ਜਗ੍ਹਾ ਤੇ ਟ੍ਰੇਨ ਰੁਕਣੀ ਆ। ਸੰਗਤਾਂ ਦਾ ਇਕੱਠ ਸਾਰਾ ਤੁਹਾਨੂੰ ਦਿਖਾਉਂਦੇ ਆ। ਇੱਥੇ ਮੀਡੀਆ ਚੈਨਲ ਦੀ ਬਾਈਟ ਚੱਲਦੀ ਆ ਤੇ ਇਸ ਤੋਂ ਬਾਅਦ ਆਪਾਂ ਮਿਲਾਵਾਂਗੇ ਤੁਹਾਨੂੰ ਉਹਨਾਂ ਸਿੰਘਾਂ ਦੇ ਨਾਲ ਜਿਹੜੇ ਸਿੰਘਾਂ ਨੇ ਇਸ ਟ੍ਰੇਨ ਦਾ ਉਪਰਾਲਾ ਕੀਤਾ।
ਕੁਛ ਕੁ ਦਿਨ ਪਹਿਲਾਂ, ਮਹੀਨੇ ਪਹਿਲਾਂ, 2 ਕੁ ਮਹੀਨੇ ਪਹਿਲਾਂ ਸਾਡੇ ਸਰਪੰਚ ਸਾਹਿਬ ਮਿਲੇ ਸਨ ਸਾਡੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜੀ ਨੂੰ। ਉਹਨਾਂ ਨੇ ਆਸ਼ਵਾਸਨ ਦਿੱਤਾ ਤੇ ਉਸੇ ਟਾਈਮ ਆਪਦੇ ਲੈਟਰ ਪੈਡ ਤੇ ਉਹਨਾਂ ਨੇ ਹਰਿਆਣਾ ਜਿਹੜੇ ਆਪਣਾ ਭਾਰਤ ਸਰਕਾਰ ਦੇ ਜਿਹੜੇ ਰੇਲਵੇ ਮੰਤਰੀ ਨੇ ਉਹਨਾਂ ਨੂੰ ਲਿਖਿਆ ਜੀ।
ਨਹੀਂ, ਜੇ ਇਹ ਵਾਲੀ ਟ੍ਰੇਨ ਹਰ ਰੋਜ਼ ਇੱਥੇ ਰੁਕਿਆ ਕਰੇਗੀ ਜਾਂ ਕਿਹੜੇ ਕਿਹੜੇ ਦਿਨ ਆਏਗੀ ਉਹਦੇ ਬਾਰੇ?
ਨਹੀਂ ਜੀ, ਉਹ ਇੱਕ ਨਾ ਸਪਤਾਹਿਕ ਟ੍ਰੇਨ ਆ ਜੀ, ਸ਼ੁੱਕਰਵਾਰ ਨੂੰ ਰੁਕਿਆ ਕਰੇਗੀ ਤੇ ਵਾਪਸੀ ਜਿਹੜੀ ਹੈਗੀ ਐਤਵਾਰ ਨੂੰ ਹੈ ਜੀ।
ਇੱਕ ਸੰਗਤਾਂ ਦੇ ਵਿੱਚ ਇਹ ਗੱਲ ਆ ਰਹੀ ਹੈ ਕਿ ਜਿਹੜੀ ਟ੍ਰੇਨ ਰੈਗੂਲਰ ਸ਼ਨੀਵਾਰ ਆਉਂਦੀ ਸੀ, ਉਹ ਹੁਣ ਆਇਆ ਕਰੇਗੀ?
ਨਹੀਂ, ਦੇਖੋ, ਇਹ ਹਾਲੀ ਉਹਦਾ ਪਤਾ ਕਰਨੇ ਆ ਜੀ। ਮੈਂ ਪੂਰੀ ਮੁੱਢਲੀ ਪੂਰੀ ਜਾਣਕਾਰੀ ਉਸ ਬਾਰੇ ਤਾਂ ਨਹੀਂ ਹਾਲੀ ਤੁਹਾਨੂੰ ਕਹਿ ਸਕਦਾ ਤੇ ਲੇਕਿਨ ਇਹ ਜਿਹੜੀ ਆ ਟ੍ਰੇਨ ਰੁਕ ਰਹੀ ਹੈ, ਇਹਦਾ ਤੁਹਾਨੂੰ ਹੈਗਾ ਜੀ, ਇਹ ਸ਼ੁੱਕਰਵਾਰ ਦੇ ਸ਼ੁੱਕਰਵਾਰ ਨੂੰ ਰੁਕਿਆ ਕਰੇਗੀ ਜੀ।
ਇਹ ਏਰੀਆ ਦੀ ਸੰਗਤ ਹੈ ਜਿਹੜੀ ਇੱਥੇ ਹੁੰਮ ਹਮਾ ਕੇ ਪਹੁੰਚੀ ਹੈ ਟ੍ਰੇਨ ਦਾ ਸਵਾਗਤ ਕਰਨ ਲਈ। ਫੁੱਲਾਂ ਦੀ ਵਰਖਾ ਦੇ ਨਾਲ ਤੇ ਲੰਗਰ ਤਿਆਰ ਕਰਕੇ ਲਿਆਏ ਨੇ, ਉਹਦੇ ਨਾਲ ਇਹ ਟ੍ਰੇਨ ਦਾ ਸਵਾਗਤ ਕੀਤਾ ਜਾਣਾ। ਇਹ ਮੇਰੇ ਮਗਰ ਠਾਠਾ ਮਾਰਦਾ ਇਕੱਠ ਦਿਸਦਾ। ਸਿੱਖ ਸੰਗਤ ਦੇ ਵਿੱਚ ਕਿੱਡਾ ਵੱਡਾ ਉਤਸ਼ਾਹ ਸੀ ਇਸ ਟ੍ਰੇਨ ਦੇ ਲਈ।
जींद, रोहतक, बहादुरगढ़, दिल्ली सफदरगंज के रास्ते नांदेड़ को जाएगी। प्लेटफॉर्म संख्या 1 पे आ रही है। प्लेटफॉर्म संख्या 1 स्टेशन बिल्डिंग की ओर है। धन्यवाद।
ਉਸੇ ਧਮਤਾਨ ਸਾਹਿਬ ਸਟੇਸ਼ਨ ਦੇ ਉੱਤੇ ਆਪਾਂ ਖੜ੍ਹੇ ਹਾਂ ਜਿੱਥੇ ਟ੍ਰੇਨ ਨੇ ਆਉਣਾ ਤੇ ਸੰਗਤਾਂ ਦੂਰ ਤੱਕ ਉਸੇ ਟ੍ਰੇਨ ਦੇ ਸਵਾਗਤ ਲਈ ਖੜੀਆਂ ਹੋਈਆਂ ਤੇ ਠਾਠਾ ਮਾਰਦਾ ਇਕੱਠ ਹੈ। ਮੇਰੇ ਨਾਲ ਸਾਹਿਬ ਵੀਰ ਆਇਆ ਸੀ ਅੱਜ।
ਹਾਂਜੀ, ਸਾਹਿਬ ਤੇ
ਇਹਨਾਂ ਵਾਹਿਗੁਰੂ ਜੀ ਕੀ ਫਤਿਹ ਜੀ। ਇਹਨਾਂ ਨੂੰ ਮੈਂ ਇੱਕ ਨਿੱਕੀ ਜਿਹੀ ਸੇਵਾ ਲਾਈ, ਮੈਂ ਕਿਹਾ ਮੈਨੂੰ ਨਾਲ ਲੈ ਕੇ ਚੱਲੋ ਤੇ ਆਪਾਂ ਟ੍ਰੇਨ ਦਾ ਸਵਾਗਤ ਕਰਨਾ ਅੱਗੋਂ ਜਾ ਕੇ ਤੇ ਸੰਗਤਾਂ ਦਿਖਾਉਣੀਆਂ ਸੰਗਤ ਨੂੰ, ਸੰਗਤਾਂ ਦਿਖਾਉਣੀਆਂ ਸੰਗਤ ਨੂੰ ਹੀ।
ਸੰਗਤਾਂ, ਠੀਕ ਹੈ।
ਤੇ ਇਹ ਵਾਲੀ ਟ੍ਰੇਨ ਜਿਹੜੀ ਹੈ, ਕਹਿੰਦੇ ਇਧਰੋਂ ਅਨਾਉਂਸਮੈਂਟ ਹੋਈ ਹੈ ਕਿ ਇਹ ਸਾਈਡ ਤੋਂ ਹੁਣੇ ਹੁਣੇ ਆ ਰਹੀ ਹੈ, ਜਾਖਲ ਤੋਂ ਚੱਲੀ ਹੋਈ ਆ ਤੇ 1-2 ਮਿੰਟਾਂ ਦੇ ਵਿੱਚ ਇੱਥੇ ਪਹੁੰਚਣ ਵਾਲੀ ਆ। ਜੈਕਾਰੇ ਲਾਉਂਦੀਆਂ ਸੰਗਤਾਂ ਹਰਿਆਣੇ ਪੰਜਾਬ ਦੀਆਂ ਇੱਥੇ ਸਵਾਗਤ ਕਰੀ ਜਾਂਦੀਆਂ ਟ੍ਰੇਨ ਨੂੰ।
ਇਹ ਸਾਹਮਣੇ ਤੋਂ ਟ੍ਰੇਨ ਤੁਰੀ ਜਾਂਦੀ ਹੈ, ਜਿਹੜੀ ਅੱਜ ਪਹਿਲੇ ਦਿਨ ਇਸ ਜਗ੍ਹਾ ਦੇ ਉੱਪਰ ਠਾਰ ਕਰੇਗੀ, ਜਿਹਦਾ ਇੰਤਜ਼ਾਰ ਅਸੀਂ ਬੇਸਬਰੀ ਨਾਲ ਕਈ ਸਾਲਾਂ ਤੋਂ ਕਰੀ ਜਾਂਦੇ ਸੀ। ਸੁਣਨ 'ਚ ਆਇਆ ਕਿ ਏਰੀਏ ਦੇ ਸਰਪੰਚਾਂ ਨੇ ਕਾਫੀ ਮਿਹਨਤ ਕੀਤੀ ਆ, ਖਾਸੇ ਟਾਈਮ ਤੋਂ ਜਿਹੜੇ ਮੈਮੋਰੈਂਡਮ ਵਗੈਰਾ ਦੇਈ ਜਾਂਦੇ ਸੀ ਕਿ ਇਹ ਟ੍ਰੇਨ ਧਮਤਾਨ ਸਾਹਿਬ ਰੁਕੇ, ਕਿਉਂਕਿ ਸੰਗਤਾਂ ਦੀ ਸ਼ਰਧਾ ਜਿਹੜੀ ਹੈ ਇਸ ਟ੍ਰੇਨ ਦੇ ਨਾਲ ਇਸ ਸਥਾਨ ਤੋਂ ਜੁੜੀ ਹੋਈ ਸੀ। ਤੇ ਫਾਈਨਲੀ ਅੱਜ ਇਹ ਟ੍ਰੇਨ ਆਣੀ ਆ। ਅੱਜ ਤੋਂ ਪਹਿਲਾਂ ਕਦੀ ਇੱਥੇ ਨਹੀਂ ਰੁਕੀ, ਲੇਕਿਨ ਹੁਣ ਇਹਦੀ ਇੱਥੇ ਬ੍ਰੇਕ ਲੱਗੇਗੀ ਗੁਰੂ ਸਾਹਿਬ ਦੀ ਮਿਹਰ ਦੇ ਨਾਲ। ਰੋਕੀ ਵੇ ਬਾਬੂ ਰੇਲ ਵਾਲਿਆ, ਤੇਰੇ ਨਾਲ ਸੰਗਤਾਂ ਨੇ ਜਾਣਾ। ਇਹ ਟ੍ਰੇਨ ਨੇ ਅੱਜ ਇੱਥੇ ਬ੍ਰੇਕ ਲਾਉਣੀ ਆ। ਜਿਹੜੀ ਹੁਣ ਤੋਂ ਪਹਿਲਾਂ ਇਸ ਜਗ੍ਹਾ ਤੇ ਨਹੀਂ ਸੀ ਰੁਕਦੀ, ਫੁੱਲਾਂ ਨਾਲ ਸਵਾਗਤ ਕੀਤਾ ਜਾਂਦਾ। ਟਿਕਟ ਤਾਂ ਨਹੀਂ ਮਿਲੀ, ਟਿਕਟ ਲੈ ਕੇ ਤਾਂ ਨਹੀਂ, ਪਰ ਇਸ ਟ੍ਰੇਨ ਦੇ ਵਿੱਚ ਮੈਨੂੰ ਚੜ੍ਹਨ ਦਾ ਮੌਕਾ ਮਿਲ ਗਿਆ। ਇਹ ਸੰਗਤ ਹੈ ਜਿਹੜੀ ਹਜ਼ੂਰ ਸਾਹਿਬ ਦਰਸ਼ਨਾਂ ਨੂੰ ਜਾਈ ਜਾਂਦੀ ਹੈ ਇਸ ਟ੍ਰੇਨ ਦੇ ਵਿੱਚ। ਇਹ ਟ੍ਰੇਨ ਅੱਜ ਪਹਿਲੇ ਦਿਨ ਇਸ ਸਟੇਸ਼ਨ ਦੇ ਉੱਤੇ ਰੁਕੀ ਆ। ਅੱਜ ਤੋਂ ਪਹਿਲਾਂ ਇਹ ਟ੍ਰੇਨ ਇਸ ਸਟੇਸ਼ਨ ਤੇ ਨਹੀਂ ਸੀ ਰੁਕਦੀ। ਧਮਤਾਨ ਸਾਹਿਬ ਦੀ ਧਰਤੀ ਤੋਂ ਸੰਗਤਾਂ ਨੂੰ ਲੈ ਕੇ ਹੁਣ ਇਹ ਟ੍ਰੇਨ ਦੁਬਾਰਾ ਚੱਲੀ ਆ। ਦੁਬਾਰਾ ਚਾਲੇ ਪਾਤੇ ਟ੍ਰੇਨ ਨੇ। ਬੜੇ ਲੰਬੇ ਸਮੇਂ ਤੋਂ ਸਾਡੀ ਜਿਹੜੀ ਇਹ ਬੈਲਟ ਹੈ, ਇਹਦੀ ਇੱਕ ਅਪੀਲ ਚਲੀ ਜਾਂਦੀ ਸੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਕਿ ਇਸ ਜਗ੍ਹਾ ਤੇ ਠਾਰ ਹੋਣੀ ਚਾਹੀਦੀ ਹੈ ਟ੍ਰੇਨ ਦੀ, ਕਿਉਂਕਿ ਇਹ ਸਾਡਾ ਧੁਰਾ, ਇਹਨੂੰ ਦਰਸ਼ਨੀ ਡਿਉਢੀ ਦਾ ਖਿਤਾਬ ਮਿਲਿਆ ਹੋਇਆ ਤੇ ਇਸ ਜਗ੍ਹਾ ਤੇ ਸੰਗਤ ਦੀ ਜਿਹੜੀ ਸ਼ਰਧਾ ਜੁੜੀ ਹੈ ਕਿ ਮੱਥਾ ਟੇਕ ਕੇ ਹਜ਼ੂਰ ਸਾਹਿਬ ਜਾਣਾ ਲਾਜ਼ਮੀ ਜਿੱਦਾਂ ਸਮਝਦੀ ਹੈ ਸਿੱਖ ਸੰਗਤ। ਉਹਦਾ ਇਤਿਹਾਸ ਕੀ ਹੈ, ਆਪਾਂ ਪਿੱਛੇ ਗੱਲਬਾਤ ਕਰਾਂਗੇ। ਪਰ ਅੱਜ ਉਸ ਹਿਰਦਿਆਂ ਦੇ ਮਨਾਂ ਦੇ ਵਿੱਚ ਅੱਜ ਠੰਡ ਦੀ ਥੋੜ੍ਹੀ ਠਾਰ ਪਹੁੰਚੀ ਹੈ ਕਿ ਜਦੋਂ ਇਸ ਜਗ੍ਹਾ ਤੇ ਉਹ ਟ੍ਰੇਨ ਰੁਕੀ ਆ।
ਪਿੱਛੋਂ ਚੱਲੀ ਆਉਂਦੀ ਸੀ, ਅਕਸਰ ਵੀ ਐਦਾਂ ਟ੍ਰੇਨ ਆਉਂਦੀ ਰਹਿੰਦੀ ਸੀ ਤੇ ਅੱਗੇ ਲੰਘ ਜਾਂਦੀ ਸੀ, ਇੱਥੇ ਰੁਕਦੀ ਨਹੀਂ ਸੀ, ਲੋਕਾਂ ਦੀਆਂ ਅੱਖਾਂ ਦੇਖਦੀਆਂ ਰਹਿੰਦੀਆਂ ਸੀ। ਅੱਜ ਚਾਹੇ ਉਹ ਕਾਨੂੰਨੀ ਪ੍ਰਕਿਰਿਆ ਨਾਲ ਹੋਵੇ, ਚਾਹੇ ਇਹ ਸਾਡੇ ਜਿਹੜੇ ਪਿੱਛੇ ਸਿੰਘ ਖੜੇ ਨੇ, ਚਾਹੇ ਇਹਨਾਂ ਦੀ ਉਹਦੇ ਪਿੱਛੇ ਬੜੀ ਵੱਡੀ ਮਿਹਨਤ ਦੇ ਨਾਲ ਹੋਵੇ, ਚਾਹੇ ਗੁਰੂ ਸਾਹਿਬ ਦੀ ਮਿਹਰ ਦੇ ਨਾਲ ਹੋਵੇ, ਸੰਗਤਾਂ ਦੀ ਆਖਰਕਾਰ ਅਪੀਲ ਉਸ ਧੁਰ ਦਰਗਾਹੇ ਪਹੁੰਚੀ ਹੈ ਤੇ ਅੱਜ ਉਸ ਟ੍ਰੇਨ ਨੇ ਇੱਥੇ ਠਾਹਰ ਕੀਤੀ ਆ। ਫੁੱਲਾਂ ਦੇ ਨਾਲ ਬੜਾ ਤਗੜੇ ਲੈਵਲ ਤੇ ਸਵਾਗਤ ਕੀਤਾ ਗਿਆ। ਮੇਰੇ ਨਾਲ ਮੌਜੂਦ ਨੇ ਇੱਥੋਂ ਦੇ ਸਾਰੇ ਪ੍ਰਬੰਧਕ। ਬੜੀ ਵੱਡੀ ਇਹਨਾਂ ਦੀ ਮਿਹਨਤ ਸੀ ਪਿੱਛੇ। ਭਾਜੀ, ਕਿੰਨਾ ਸਮਾਂ ਲੱਗ ਗਿਆ ਇਸ ਮਕਾਮ ਤੱਕ ਪਹੁੰਚਣ ਲਈ?
ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਉਪਰਾਲੇ ਨੂੰ ਕਰਦੇ ਨੂੰ ਤਾਂ ਭਾਜੀ ਕਿੰਨੇ ਸਾਲ ਬੀਤ ਗਏ ਨੇ ਤਾਂ ਕਹਿਣਾ ਬਹੁਤ ਔਖਾ ਹੋ ਜਾਊਗਾ। ਤੇ ਸਾਰੇ ਇਲਾਕੇ ਦੀ ਤੇ ਸੰਗਤ ਦੀ, ਤੇ ਸਭ ਤੋਂ ਪਹਿਲਾਂ ਸਾਰਿਆਂ ਤੋਂ ਜਦੋਂ ਸ਼੍ਰੋਮਣੀ ਕਮੇਟੀ ਹੁੰਦੀ ਸੀ ਜੀ, ਉਹਦਾ ਵੀ ਪੂਰਾ ਉਪਰਾਲਾ ਸੀ ਵੀ ਇੱਥੇ ਟ੍ਰੇਨ ਦਾ ਠਹਿਰਾਵ ਹੋਵੇ। ਉਸ ਤੋਂ ਬਾਅਦ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਆਪਦੇ ਉਪਰਾਲੇ ਕੀਤੇ ਜੀ, ਇੱਥੋਂ ਦੇ ਇਲਾਕੇ ਦੀ ਸੰਗਤਾਂ ਨੇ ਉਪਰਾਲੇ ਕੀਤੇ ਤੇ ਉਹਨਾਂ ਦੇ ਜਿਹੜੀਆਂ ਅਰਦਾਸਾਂ ਸੀ ਉਹ ਅੱਜ ਰੰਗ ਲੈ ਕੇ ਆਈਆਂ ਨੇ, ਜਿਹੜੀ ਇੱਕ ਸ਼ਤਾਬਦੀ ਟ੍ਰੇਨ, ਐਕਸਪ੍ਰੈਸ ਸ਼ਤਾਬਦੀ ਟ੍ਰੇਨ ਜਿਹੜੀ ਇੱਥੇ ਰੁਕੀ ਆ। ਤੇ ਕੁਝ ਦਿਨ ਪਹਿਲਾਂ ਸਾਡੇ ਜਿਹੜੇ ਪੰਜਾਬ ਦੇ ਨਾਲ ਲੱਗਦੇ ਸਾਡੇ ਹੱਦਾਂ ਦੇ ਜਿਹੜੇ ਸਰਪੰਚ ਸੀ, ਅੰਗਰੇਜ਼ ਥੇੜੀ ਹਰੀ ਤੇ ਹੋਰ ਮੇਰੇ ਜਿਹੜੇ ਇਲਾਕੇ ਦੇ ਵੀਰ ਸੀ, ਉਹ ਇਹ ਸਾਰੇ ਮਿਲੇ ਸੀ ਮੁੱਖ ਮੰਤਰੀ ਸਾਹਿਬ ਨੂੰ ਜੀ, ਤੇ ਉਹਨਾਂ ਨੇ ਮੰਗ ਪੱਤਰ ਵੀ ਦਿੱਤਾ ਸੀ। ਉਹਨਾਂ ਨੇ ਇੱਥੋਂ ਦਾ ਮੰਗ ਪੱਤਰ ਵੀ ਦਿੱਤਾ ਸੀ ਕਿ ਸਾਡੇ ਇਲਾਕੇ 'ਚ ਚੰਡੀਗੜ੍ਹ ਤੀਕਰ ਬੱਸਾਂ ਚਲਾਈਆਂ ਜਾਣ। ਉਹਨਾਂ ਨੇ ਵੀ ਉਸੇ ਟਾਈਮ ਮੰਨ ਲਈਆਂ। ਇਹ ਵੀ ਉਹਨਾਂ ਨੇ ਆਪਦੇ ਲੈਟਰ ਪੈਡ ਤੇ ਜਿਹੜੇ ਆਪਣਾ ਰੇਲ ਮਿਨਿਸਟਰ ਨੇ ਜੀ, ਉਹਨਾਂ ਨੂੰ ਭੇਜਿਆ ਤੇ ਉਹਨਾਂ ਨੇ ਪ੍ਰਵਾਨ ਕੀਤਾ। ਤੇ ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹਾਂ, ਕਮੇਟੀ ਦਾ ਵੀ ਬਹੁਤ ਬਹੁਤ ਧੰਨਵਾਦ ਹਾਂ, ਤੇ ਸਭ ਤੋਂ ਜ਼ਿਆਦਾ ਅਸੀਂ ਗੁਰੂ ਤੇਗ ਬਹਾਦਰ ਜੀ ਦਾ, ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ ਹਾਂ, ਜਿਨ੍ਹਾਂ ਨੇ ਮਿਹਰ ਸਦਕਾ ਅੱਜ ਇਹ ਜਿਹੜਾ ਉਪਰਾਲਾ ਹੋਇਆ ਤੇ ਸਿਰੇ ਚੜ੍ਹਿਆ ਜੀ। ਟ੍ਰੇਨ ਇੱਥੇ ਰੁਕੀ ਆ, ਉਹਦਾ ਟ੍ਰੇਨ ਦਾ ਸਵਾਗਤ ਕੀਤਾ ਸੀ ਫੁੱਲਾਂ ਦੀ ਵਰਖਾ ਦੇ ਨਾਲ, ਲੰਗਰ ਦੇ ਨਾਲ ਤੇ ਠੰਡੇ ਜਲ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਸੀ, ਉਹਨਾਂ ਨੂੰ ਦਿੱਤਾ ਗਿਆ ਜੀ ਰਸਤੇ ਵਾਸਤੇ ਜੀ। ਤੇ ਇਹ ਉਪਰਾਲਾ ਜਿਹੜਾ ਕੀਤਾ ਸੀ, ਇਹ ਸਾਰੇ ਇਲਾਕੇ ਦੇ ਸਹਿਯੋਗ ਨਾਲ, ਕਮੇਟੀ ਦੇ ਸਹਿਯੋਗ ਨਾਲ ਹੋਇਆ।
ਹੁਣ ਸਾਡੇ ਨਾਲ ਇਸ ਜਗ੍ਹਾ ਦੇ ਉੱਤੇ ਇਸ ਧਮਤਾਨ ਸਾਹਿਬ ਦੀ ਲੋਕਲ ਸੰਗਤ ਵੀ ਮੌਜੂਦ ਹੈ। ਭਾਈ ਸਾਹਿਬ, ਕੀ ਕਹੋਗੇ?
आज नहीं नहीं, वाहेगुरु का खालसा, वाहेगुरु की फतेह।
कि मैं आपकी भाषा में पूछूं, क्या बोलोगे? <laughs> ਫਤਿਹ ਜੀ।
ये आज गुरुओं की ऐतिहासिक भूमि धमतान साहिब के लिए और आसपास के इलाके के लिए बड़ा गर्व का और खुशी का पल है। ये रेलवे स्टेशन है धमतान साहिब का, अंग्रेज़ों के ज़माने से भी पहले का बना हुआ है। यहाँ काफ़ी ट्रेनें रुकती थी और इस ट्रेन रुकने से पूरे उत्तरी भारत को आज इतना फ़ायदा होगा। जो भी संगत आएगी या माथा टेकेगी तो ये आज बड़ा खुशी का, उल्लास का माहौल है।
ਇਹ ਭਰਾ ਦਾ ਵੀ ਸਾਡਾ ਬੜਾ ਵੱਡਾ ਰੋਲ ਹੈ। ਇਸ ਜਿਹੜੀ ਟ੍ਰੇਨ ਅੱਜ ਇੱਥੇ ਰੁਕੀ ਹੈ, ਇਹ ਅੰਗਰੇਜ਼ ਸਿੰਘ ਥੇੜੀ ਤੋਂ ਸਰਪੰਚ ਮੇਰਾ ਪੁਰਾਣਾ ਮਿੱਤਰ ਹੈ, ਨਾਲ ਬਲਜੀਤ ਭਾਜੀ ਵੀ ਖੜੇ ਨੇ, ਸਾਡੇ ਤੇ ਪੁਰਾਣੀ ਸਹਿਚਾਰ ਹੈ ਇਹਦੇ ਨਾਲ। ਟ੍ਰੇਨ ਆਖਰਕਾਰ ਅੱਜ ਇੱਥੇ ਪਹੁੰਚੀ ਹੈ।
ਅੱਜ ਮੇਰੇ ਹਿਸਾਬ ਨਾਲ 4:58 ਤੇ ਸ਼ਾਇਦ ਇੱਥੋਂ ਦਾ ਠਹਿਰ ਦਾ ਟਾਈਮ ਸੀ। ਜੇ ਸੰਗਤ ਨੇ ਇਸ ਜਗ੍ਹਾ ਤੋਂ ਚੜ੍ਹਨਾ ਹੋਵੇ ਤਾਂ ਕਿਹੜੇ ਦਿਨ ਪਹੁੰਚਣਾ?
ਇਹ ਸ਼ੁੱਕਰਵਾਰ ਆਇਆ ਕਰੇਗੀ, ਆਏ ਸ਼ੁੱਕਰਵਾਰ।
ਹਰ ਸ਼ੁੱਕਰਵਾਰ ਇੱਥੇ 4:58 ਦਾ ਟਾਈਮ ਹੈ।
4:58 ਦਾ ਟਾਈਮ ਹੈ, 2 ਮਿੰਟ ਰੁਕਿਆ ਕਰੇਗੀ। 5 ਵਜੇ ਚੱਲਿਆ ਕਰੇਗੀ ਇਹ, 1:25 ਤੇ ਚੱਲੇਗੀ ਫਿਰੋਜ਼ਪੁਰ ਤੋਂ।
ਠੀਕ ਹੈ।
4:58 ਤੇ ਧਮਤਾਨ ਸਾਹਿਬ ਆ ਜਾਏਗੀ।
ਰਸਤੇ ਦੇ ਵਿੱਚ ਹੋਰ ਕਿਹੜੇ ਸਟੇਸ਼ਨ ਤੇ ਰੁਕਦੀ ਹੈ ਫਿਰੋਜ਼ਪੁਰ ਤੋਂ ਚੱਲ ਕੇ?
ਫਿਰੋਜ਼ਪੁਰ ਤੋਂ ਜਿਵੇਂ ਬਠਿੰਡਾ ਹੈ ਤੇ ਮੋਗਾ, ਤਿੰਨ ਚਾਰ ਸਟੇਸ਼ਨ ਨੇ ਜੱਖ ਵਾਲੇ।
4:58 ਧਮਤਾਨ ਸਾਹਿਬ ਪਹੁੰਚ ਕੇ ਕਹਿੰਦੇ ਇੱਕ ਦਿਨ ਦਾ ਵਿੱਚ ਸਮਾਂ ਸ਼ਨੀਵਾਰ ਦਾ ਤੇ ਐਤਵਾਰ ਨੂੰ ਲਾਸਟ ਐਸੇ ਜੇ ਟਾਈਮ ਜਾਂ ਰਾਤ ਦੇ 9-10 ਵਜੇ ਤੱਕ ਇਹ ਟ੍ਰੇਨ ਤੁਹਾਨੂੰ 10:30 ਵਜੇ ਹਜੂਰ ਸਾਹਿਬ ਲਾ ਦੇਗੀ, ਇਹ ਭਾਈ ਸਾਹਿਬ ਦੇ ਕਹਿਣ ਮੁਤਾਬਕ।
10:30 ਵਜੇ।
ਸਾਡੇ ਨਾਲ ਨੇ ਵੀਰ ਸਤਿਗੁਰੂ ਜੀ, ਅਨਮੋਲ ਤੋਂ, ਜ਼ਿਲ੍ਹਾ ਪ੍ਰੀਸ਼ਦ ਦੇ ਸਾਬਕਾ ਚੇਅਰਮੈਨ ਨੇ, ਦੂਰੋਂ ਚੱਲ ਕੇ ਆਏ ਨੇ, ਜਿਹੜਾ ਸੰਗਰੂਰ ਦੇ ਲਾਗੇ ਅਨਮੋਲ ਪਿੰਡ ਆ ਉੱਥੋਂ ਇਸ ਜਗ੍ਹਾ ਤੇ ਇਹ ਵੀ ਟ੍ਰੇਨ ਦਾ ਸਵਾਗਤ ਕਰਨ। ਅਸੀਂ ਪਹਿਲਾਂ ਤਾਂ ਇਹਨਾਂ ਦਾ ਸਵਾਗਤ ਕਰਦੇ ਹਾਂ ਕਿ ਸਾਡੇ ਏਰੀਏ 'ਚ ਆਏ। ਵੀਰ ਜੀ, ਕੀ ਕਹੋਗੇ?
ਸਭ ਤੋਂ ਪਹਿਲਾਂ ਅੱਜ ਦਾ ਜਿਹੜਾ ਦਿਨ ਆ, ਇਹ ਇੱਕ ਬਹੁਤ ਭਾਗਾਂ ਵਾਲਾ ਦਿਨ ਆ, ਕਿਉਂਕਿ ਅੱਜ ਦੇ ਜਿਹੜੀ ਇਹ 2 ਮਿੰਟ ਧਮਤਾਨ ਸਾਹਿਬ ਦੀ ਟ੍ਰੇਨ ਰੁਕੀ ਆ, ਇਹ ਗੁਰੂ ਮਹਾਰਾਜ ਦੀ ਐਡੀ ਕਿਰਪਾ ਹੋਊਗੀ, ਕਿਉਂਕਿ ਇਸ ਸਟੇਸ਼ਨ ਨੇ ਇਤਿਹਾਸਕ ਬਣ ਜਾਣਾ। ਕਿਉਂਕਿ ਜਦੋਂ ਜਿੰਨੇ ਵੀ ਇਹ ਸੰਗਤ, ਸਰਦਾਰ ਅੰਗਰੇਜ਼ ਸਿੰਘ ਸਰਪੰਚ, ਸਾਰੇ ਸਰਪੰਚ, ਜਿੰਨੇ ਵੀ ਲੋਕਲ ਸੰਗਤ ਨੇ ਇਹ ਮੁੱਦਾ ਚੁੱਕ ਕੇ ਇੱਕ ਬਹੁਤ ਵਧੀਆ ਇਹਨਾਂ ਨੇ ਅੱਜ ਦੇ ਦਿਨ ਆ ਜਿਹੜਾ ਇਹ ਭਾਗਾਂ ਵਾਲਾ ਦਿਨ ਆ। ਮੈਂ ਗੁਰੂ ਮਹਾਰਾਜ ਦੇ ਅੱਗੇ ਬੇਨਤੀ ਕਰਦਾ ਕਿ ਇਹ ਸਟੇਸ਼ਨ ਇੱਕ ਦਿਨ ਪੂਰੇ ਦੇਸ਼ ਦੇ ਵਿੱਚ ਇਤਿਹਾਸਕ ਬਣੂਗਾ, ਕਿਉਂਕਿ ਆਉਣ ਵਾਲੀਆਂ ਸੰਗਤਾਂ ਨੇ ਇੱਥੋਂ ਹੀ ਆ ਕੇ, ਜਿੰਨੀਆਂ ਵੀ ਸੰਗਤਾਂ ਨੇ ਉਹ ਜਿਹੜੀ ਟਿਕਟ ਹੈ ਉਹ ਉਰੋਂ ਬੁੱਕ ਕਰਾਇਆ ਕਰਨਗੀਆਂ। ਨਹੀਂ ਸੰਗਤਾਂ ਨੂੰ ਉਰੋਂ ਇੱਕ ਦਿਨ ਪਹਿਲਾਂ ਆ ਕੇ ਵਾਪਸ ਮੁੜਨਾ ਪੈਂਦਾ ਸੀ, ਪਰ ਅੱਜ ਦੀ ਜੋ ਇਹ ਟ੍ਰੇਨ ਦਾ ਇੱਥੋਂ ਰੁਕਣ ਦਾ ਸਬੱਬ ਅੱਜ 2 ਮਿੰਟ ਨਾ ਮੰਨੋ, ਇਹ ਤਾਂ ਇੱਥੇ 2-2 ਘੰਟੇ ਵੀ ਟ੍ਰੇਨਾਂ ਖੜ੍ਹੀਆਂ ਕਰਨਗੀਆਂ। ਸਾਨੂੰ ਇਸ ਗੱਲ ਦੀ ਅੱਜ ਬਹੁਤ ਵੱਡੀ ਖੁਸ਼ੀ ਹੈ।
ਵੀਰ ਜੀ, ਸਭ ਤੋਂ ਵੱਧ ਉਪਰਾਲਾ ਜੋ ਮੈਨੇਜਰ ਸਾਹਿਬ ਨੇ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਤੇ ਨਾਲ ਸਤਿੰਦਰ ਸਿੰਘ ਮੰਟਾ ਜੀ, ਇਹ ਮੌਕੇ ਦੇ ਉਸ ਟਾਈਮ ਮੈਂਬਰ ਸਨ। ਜਦੋਂ ਮੈਂ ਪਹਿਲੇ ਦਿਨ ਇੱਥੇ ਆਇਆ ਸੀ ਨਾ, ਮੇਰੇ ਘਰਦਿਆਂ ਨੇ, ਬੱਚਿਆਂ ਨੇ ਜਾਣਾ ਸੀ ਹਜ਼ੂਰ ਸਾਹਿਬ। ਮੈਂ 1300 ਰੁਪਈਆਂ ਦੇ ਵਿੱਚੋਂ ਇੱਥੇ ਬੱਸ ਉਹ ਕਰਾਈ ਸੀ, ਕਰੂਜ਼ਰ ਗੱਡੀ। ਤੇ ਮੇਰੇ ਦਿਲ ਨੂੰ ਇਹ ਗੱਲ ਆਈ ਵੀ ਇੱਥੇ ਪਤਾ ਨਹੀਂ ਕਿੰਨੀ ਕੁ ਸੰਗਤ ਹੋ ਰਹੀ ਵੀ ਜਿਹੜੀ ਐਂ ਹੀ ਬੱਸ ਇੱਥੇ ਕੋਈ ਖੱਜਲ ਹੁੰਦੀ ਹੈ।
ਖੱਜਲ ਹੁੰਦੀ ਹੈ।
ਮੈਂ ਆਇਆ, ਇਹਨਾਂ ਨੇ ਮੈਨੂੰ, ਮੈਨੇਜਰ ਸਾਹਿਬ ਨੇ, ਮੰਟਾ ਜੀ ਨੇ ਲੈਟਰ ਤਿਆਰ ਕਰਕੇ ਦਿੱਤਾ। ਉਸ ਤੋਂ ਬਾਅਦ ਕੱਲੇ ਕੱਲੇ ਸਰਪੰਚ ਦੇ ਘਰ ਗਿਆ ਪਿੰਡਾਂ 'ਚ, ਮੈਂ ਮੋਹਰਾਂ ਲਵਾ ਕੇ ਉਹਨਾਂ ਦੇ ਸਾਈਨ ਕਰਾ ਕੇ 25-30 ਜਾਣੇ ਮੈਂ ਸੀਐਮ ਹਾਊਸ ਗਿਆ ਆਪਣਾ ਚੰਡੀਗੜ੍ਹ, ਹਰਿਆਣੇ ਸੀਐਮ ਨੂੰ ਮਿਲਿਆ।
ਚੰਗੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਹਜੇ ਤੇਰੀਆਂ ਸ਼ੁਰੂਆਤਾਂ ਨੇ ਭਰਾ ਮੇਰਿਆ, ਐਡੀ ਛੇਤੀ ਘਬਰਾਣਾ ਨਹੀਂ, ਹਜੇ ਤੇ ਆਪਾਂ ਸ਼ੁਰੂ ਹੀ ਹੋਏ ਆ। ਜੋ ਬੋਲੇ ਸੋ ਨਿਹਾਲ। ਕਹਿੰਦਾ ਗੱਡੀ ਜਾਂਦੀ ਹੈ ਛਲਾਂਗਾਂ ਮਾਰਦੀ। ਨੰਦੇੜ ਹਜੂਰ ਸਾਹਿਬ ਮਹਾਰਾਸ਼ਟਰ ਦੇ ਵਿੱਚ ਆ, ਜਿਹਨੇ ਚਾਰ ਸਟੇਟਾਂ ਪਾਰ ਕਰਕੇ ਕੱਲ੍ਹ ਸ਼ਾਮ ਨੂੰ ਇਸ ਟਾਈਮ ਤੱਕ ਉਸ ਜਗ੍ਹਾ ਪਹੁੰਚ ਜਾਣਾ।
ਅੱਜ ਜਿਹੜੀ ਟ੍ਰੇਨ ਇੱਥੇ ਰੁਕੀ ਆ, ਉਹਦੇ ਪਿੱਛੇ ਸਭ ਤੋਂ ਵੱਡੀ ਮਿਹਰ ਸਾਡੇ ਗੁਰੂ ਸਾਹਿਬ ਦੀ ਆ, ਜਿਨ੍ਹਾਂ ਨੇ ਆਪਣੇ ਕਾਰਜ ਆਪ ਹੀ ਸਵਾਰ ਲੈਣੇ ਹੁੰਦੇ ਆ ਉਹਦੇ ਵਿੱਚ ਕਿਸੇ ਨਾ ਕਿਸੇ ਇਨਸਾਨ ਦੇ ਥਰੂ, ਕਿਉਂਕਿ ਗੁਰੂ ਸਾਹਿਬ ਆਪ ਆ ਕੇ ਉਹ ਕਾਰਜ ਨਹੀਂ ਕਰ ਸਕਦੇ, ਉਹਨਾਂ ਨੇ ਕਿਸੇ ਨਾ ਕਿਸੇ ਨੂੰ ਥਾਪੜਾ ਇਸ ਚੀਜ਼ ਦਾ ਦੇਣਾ ਹੀ ਹੁੰਦਾ। ਵਧੀਆ ਹੋਇਆ, ਚੰਗਾ ਹੋਇਆ, ਬੜੇ ਲੰਬੇ ਸਮੇਂ ਤੋਂ ਸੰਗਤਾਂ ਦੀ ਮੰਗ ਸੀ ਇਸ ਟ੍ਰੇਨ ਇੱਥੇ ਰੁਕਣ ਦੀ। ਆਖਰਕਾਰ ਅੱਜ ਉਹ ਦਿਨ ਕਰਮਾਂ ਸੁਭਾਗਾਂ ਵਾਲਾ ਆ ਗਿਆ ਤੇ ਇਹ ਟ੍ਰੇਨ ਇੱਥੇ ਰੁਕੀ। ਬੜਾ ਸੋਹਣਾ ਪ੍ਰੋਗਰਾਮ ਨਿਬੜਿਆ, ਅਸੀਂ ਪ੍ਰੋਗਰਾਮ ਨਿਬੇੜ ਕੇ ਵਾਪਸ ਜਾ ਰਹੇ ਹਾਂ। ਇੱਕ ਵਿੱਚ ਗੱਲ ਰਹਿ ਗਈ ਸੀ ਕਰਨ ਵਾਲੀ। ਤੁਹਾਡੇ ਸਾਹਮਣੇ ਹੁਣ ਇੱਕ ਬੜਾ ਵੱਡਾ ਹਾਦਸਾ ਹੋਇਆ, ਜਿਹਨੂੰ ਆਪਾਂ ਕਰੋਪੀ ਕਹਿ ਸਕਦੇ ਹਾਂ, ਮਾੜੇ ਕਰਮ ਕਹਿ ਸਕਦੇ ਹਾਂ, ਜਾਂ ਸਿੱਧੇ ਸ਼ਬਦਾਂ 'ਚ ਐਂ ਕਹਿ ਦਈਏ ਕਿ ਗੁਰੂ ਸਾਹਿਬ ਸਾਨੂੰ ਕੀ ਕਹਿੰਦੇ ਨੇ ਤੇ ਆਪਾਂ ਉਸ ਤੋਂ ਕੀ ਸਿੱਖਿਆ ਲਈ। ਤਿੰਨ ਚਾਰ ਗੱਲਾਂ ਉਹਦੇ ਵਿੱਚ ਐਡ ਕਰਨੀਆਂ। ਇੱਕ ਗੱਲ ਤਾਂ ਇਹ ਐਡ ਕਰਨੀ ਹੈ ਕਿ ਉਹ ਜਹਾਜ਼ ਹਾਦਸਾ ਜਿਹੜਾ ਅਹਿਮਦਾਬਾਦ ਦੇ ਵਿੱਚ ਹੋਇਆ, ਗੁਜਰਾਤ ਦੇ ਵਿੱਚ, ਉਹਦੇ ਵਿੱਚ 250 ਦੇ ਕਰੀਬ ਸਵਾਰੀਆਂ ਸੀ, ਬਾਕੀ ਉਹਨਾਂ ਦੇ ਸਟਾਫ ਨੂੰ ਛੱਡ ਕੇ, ਜਿਹਦੇ ਵਿੱਚੋਂ 243 ਹੁਣ ਤੱਕ ਡੈੱਡ ਹੋ ਚੁੱਕੇ ਨੇ। ਅਜੇ ਨਵੀਂ ਰਿਪੋਰਟ ਅੱਜ ਸ਼ਾਮ ਨੂੰ ਆਉਣੀ ਹੈ, ਜਦੋਂ ਤੱਕ ਅਸੀਂ ਵੀਡੀਓ ਬਣਾਵਾਂਗੇ ਹੋ ਸਕਦਾ ਉਹ ਅੰਕੜਾ ਵੱਧ ਜੇ। ਦੂਜੀ ਗੱਲ, ਇੱਕ ਪਰਿਵਾਰ ਬਾਰੇ ਉਹਦੇ ਵਿੱਚ ਮੈਂ ਖਾਸ ਗੱਲ ਕਰਨੀ ਹੈ, ਜੋਸ਼ੀ ਪਰਿਵਾਰ ਰਾਜਸਥਾਨ ਦਾ, ਜਿਹੜਾ ਡਾਕਟਰ ਪਰਿਵਾਰ ਸੀ, ਆਪ ਵੀ ਡਾਕਟਰ ਸੀ, ਉਹਦੀ ਘਰ ਦੀ ਵੀ ਡਾਕਟਰ ਸੀ, ਬੱਚੇ ਸੀ ਨਾਲ ਉਹਦੇ। ਉਹਨਾਂ ਦੀ ਆਖਰੀ ਇੱਕ ਸੈਲਫੀ ਵੀ ਆਈ ਹੈ ਉਸ ਟ੍ਰੇਨ ਦੇ ਵਿੱਚ। ਜਿਵੇਂ ਇੱਕ ਕਿਸੇ ਸ਼ਾਇਰ ਨੇ ਲਿਖਿਆ, ਕਹਿੰਦਾ ਤੁਸੀਂ ਸਫ਼ਰ ਕਰਦੇ ਹੋ, ਕਈ ਵਾਰੀ ਤੁਹਾਡਾ ਸਫ਼ਰ ਨਹੀਂ ਮੁੱਕਦਾ ਪਰ ਤੁਹਾਡੀ ਜ਼ਿੰਦਗੀ ਮੁੱਕ ਜਾਂਦੀ ਆ। ਉਹਨਾਂ ਦੀ ਉੱਥੇ ਜ਼ਿੰਦਗੀ ਮੁੱਕ ਗਈ ਬਈ। ਇਹਦੇ ਵਿੱਚੋਂ ਕੀ ਮੈਸੇਜ ਮਿਲਦਾ ਆਪਾਂ ਨੂੰ? ਕਈ ਮੈਸੇਜ ਮਿਲਦੇ ਨੇ। ਇੱਕ ਤਾਂ ਆਪਾਂ ਸਫ਼ਰ ਕਰਦੇ ਹਾਂ ਯਾਰ, ਸਾਰਾ ਟੱਬਰ ਲੈ ਕੇ ਨਾ ਤੁਰਿਆ ਕਰੋ, ਵੰਸ਼ ਹੀ ਨਾ ਖਤਮ ਹੋ ਜੇ ਕਿਤੇ ਆਪਣਾ। ਸਫ਼ਰ ਕਰਨ ਜਾਓ ਬਈ, ਘੱਟੋ ਘੱਟ ਕੋਈ ਜੀਅ ਤਾਂ ਪਿੱਛੇ ਛੱਡ ਜਾਓ। ਦੂਜੀ ਗੱਲ ਇਹ ਹੈ ਕਿ ਅੱਜ ਪੂਰੇ ਦੇਸ਼ ਦੇ ਵਿੱਚ ਉਹ ਜਿਹੜੇ ਡਾਕਟਰ ਮਰੇ ਆ, ਸਾਨੂੰ ਹਮਦਰਦੀ ਆ, ਅਸੀਂ ਉਹਨਾਂ ਨੂੰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਪਰ ਡਾਕਟਰ ਦੀ ਪੂਰੀ ਫੈਮਿਲੀ ਭਰ ਜਵਾਨੀ ਦੇ ਵਿੱਚ ਖਤਮ ਹੋ ਗਈ ਬਈ। ਡਾਕਟਰਾਂ ਨੇ ਬੜੀ ਛਿੱਲ ਲਾਹੀ ਆ। ਡਾਕਟਰ ਨੂੰ ਇੱਕ ਖਾਸ ਮੈਸੇਜ ਇਹਦੇ ਥਰੂ ਲੈਣਾ ਚਾਹੀਦਾ ਕਿ ਉਹ ਸਾਰਾ ਕੁਝ ਇੱਥੇ ਹੀ ਛੱਡ ਕੇ ਚੱਲ ਗਏ। ਡਾਕਟਰ ਕਿੰਨਾ ਕੁਝ ਕਰਦੇ ਨੇ ਬਈ ਆਪਣੇ ਪੈਸੇ ਇਕੱਠੇ ਕਰਨ ਲਈ। ਜਿਹੜੇ ਬੰਦੇ ਨੂੰ ਜ਼ਰੂਰਤ ਨਹੀਂ ਹੁੰਦੀ ਉਹ ਵੀ ਟੈਸਟ, ਉਹ ਰਿਪੋਰਟਾਂ, ਉਹ ਅਲਟਰਾਸਾਊਂਡ ਵੀ ਕਰਾਉਂਦੇ ਨੇ, ਕਿਉਂਕਿ ਉਹਨਾਂ ਦੇ ਵਿੱਚ ਮੋਟੀ ਕਮਿਸ਼ਨ ਹੁੰਦੀ ਆ। ਇਸ ਜਹਾਜ਼ ਹਾਦਸੇ ਤੋਂ ਬੜਾ ਕੁਝ ਸਿੱਖਣਾ ਚਾਹੀਦਾ ਹੈ ਕਿ ਭਰਿਆ ਡਰਮ ਪੈਸਿਆਂ ਦਾ ਇੱਥੇ ਹੀ ਛੱਡ ਗਿਆ, ਲੰਡਨ ਤੱਕ ਵੀ ਨਹੀਂ ਪਹੁੰਚਿਆ, ਉਹਨੂੰ ਇੰਡੀਆ ਛੱਡਣ ਨਹੀਂ ਦਿੱਤਾ ਮਹਾਰਾਜ ਨੇ। ਉਹਨੇ ਕਿਹੜੇ ਐਵੇਂ ਦੇ ਕਰਮ ਕੀਤੇ ਸੀ ਕਿ ਉਹਦੀ ਪੂਰੀ ਅੰਸ਼ ਹੀ ਖਤਮ ਹੋ ਗਈ ਬਈ। ਇਹਦੇ ਬਾਰੇ ਸੋਚਿਓ ਜ਼ਰੂਰ। ਦੂਜੀ ਗੱਲ ਇੱਕ ਹੋਰ ਹੈ ਕਿ ਇੰਨੀ ਦੁਨੀਆ ਮਰ ਗਈ, ਉਹਦੇ ਵਿੱਚ ਇੱਕ ਮੁੰਡਾ ਬਚਿਆ, ਬਾਕੀ ਸਾਰੇ ਹਜੇ ਆਲਮੋਸਟ ਡੈੱਡ ਦੀ ਕੰਡੀਸ਼ਨ ਤੇ ਹੀ ਨੇ। ਜਿਹੜੇ 242 ਨੇ ਤੇ 43ਵਾਂ ਬਚ ਗਿਆ। ਜਿਹੜੇ 7 ਬੰਦੇ ਨੇ ਉਹ ਹਜੇ ਬਹੁਤ ਜ਼ਿਆਦਾ ਸੀਰੀਅਸ ਨੇ, ਉਹ ਪਤਾ ਨਹੀਂ ਬਚਣਗੇ ਕਿ ਨਹੀਂ ਬਚਣਗੇ, ਜਿਨ੍ਹਾਂ ਦੇ ਵਿੱਚੋਂ ਇੱਕ ਸਾਬਕਾ ਸੀਐਮ ਵੀ ਨੇ ਗੁਜਰਾਤ ਦੇ।
ਇਹਦੇ ਪਿੱਛੇ ਕੀ ਪੂਰੀ ਸਟੋਰੀ ਹੈ, ਕਿਵੇਂ ਉਹ ਜਹਾਜ਼ ਫਟ ਗਿਆ ਰਸਤੇ ਦੇ ਵਿੱਚ? ਐਡੇ ਵੱਡੇ, ਜਦੋਂ ਆਪਾਂ ਕਹਿ ਦਈਏ ਕਿ 2011 ਮਾਡਲ ਸੁਣਨ ਚ ਆਇਆ ਵੀ ਉਹ ਜਹਾਜ਼ ਸੀ, ਤੇ 2011 ਨੂੰ ਆਪਾਂ ਜਹਾਜ਼ਾਂ ਦੀ ਕੈਟਾਗਰੀ ਦੇ ਵਿੱਚ ਓਲਡ ਮਾਡਲ ਨਹੀਂ ਕਹਿ ਸਕਦੇ। ਠੀਕ ਹੈ, ਕਾਰਾਂ ਦੀ ਹਾਲਤ ਖਸਤਾ ਹੋ ਜਾਂਦੀ ਆ, ਪਰ ਜਹਾਜ਼ਾਂ ਦੀ ਲਾਈਫ ਜਿਹੜੀ 50-50 ਸਾਲ ਹੁੰਦੀ ਆ, ਜਾਂ ਉਹ ਆਪਾਂ ਉਹਨੂੰ ਪੁਰਾਣਾ ਨਹੀਂ ਕਹਿ ਸਕਦੇ, ਨੰਬਰ 1 ਤੇ। ਨੰਬਰ 2 ਤੇ ਉਹਦੀ ਪ੍ਰੋਪਰ ਇੰਸਪੈਕਸ਼ਨ ਹੋਈ ਸੀ, ਉਸ ਤੋਂ ਬਾਅਦ ਉਹਨੇ ਉਡਾਨ ਭਰੀ ਸੀ। ਨੰਬਰ 3 ਤੇ ਜਿਹੜਾ ਪਾਇਲਟ ਉਹਨੂੰ ਉਡਾ ਰਿਹਾ ਸੀ ਉਸ ਜਹਾਜ਼ ਨੂੰ, ਉਹ ਬੰਦਾ ਜਹਾਜ਼ਾਂ ਦੇ ਪਾਇਲਟਾਂ ਨੂੰ ਟ੍ਰੇਨਿੰਗ ਦਿੰਦਾ ਸੀ। ਆਪਾਂ ਇਹਦੇ ਵਿੱਚ ਸਾਰੀਆਂ ਚੀਜ਼ਾਂ ਤੋਂ ਇਹ ਆਈਡੀਆ ਲਾ ਸਕਦੇ ਹਾਂ ਕਿ ਇਹ ਹਾਦਸਾ ਜੇ ਰੱਬ ਨੇ ਆਪ ਕਰਾਇਆ, ਜੇ ਇਹ ਕੁਦਰਤੀ ਆ, ਤੇ ਉਹਦੇ ਵਿੱਚ ਕਿਹੜੇ ਮਾੜੇ ਕਰਮ ਲੈ ਕੇ ਇਹ ਲੋਕ ਬੈਠੇ ਸੀ ਜਾਂ ਕਿਹੜੇ ਪਾਪਾਂ ਨੂੰ ਧੋਣ ਚੱਲੇ ਸੀ ਜਾਂ ਕੀ ਚੱਕਰ ਸੀ ਕਿ ਉਹ ਦੁਨੀਆ ਪੂਰੀ ਦੀ ਪੂਰੀ ਸੜ ਕੇ ਉੱਥੇ ਸਵਾਹ ਹੋ ਗਈ, ਜਿਨ੍ਹਾਂ ਨੂੰ ਆਪਣੀ ਧਰਤੀ ਵੀ ਨਸੀਬ ਨਹੀਂ ਹੋਈ, ਹਵਾ ਦੇ ਵਿੱਚ ਹੀ ਮਰ ਗਏ ਸਾਰੇ। ਹਾਦਸਿਆਂ ਤੋਂ ਹੀ ਕੁਦਰਤ ਆਪਾਂ ਨੂੰ ਸਿੱਖਣ ਨੂੰ ਕਹਿੰਦੀ ਆ। ਇਹ ਗੱਲ ਮੈਂ ਇੱਥੇ ਐਡ ਤਾਂ ਕੀਤੀ ਆ ਕਿਉਂਕਿ ਮੈਂ ਬੜੇ ਇਤਿਹਾਸਿਕ ਥਾਂ ਤੇ ਜਾ ਕੇ ਆਇਆ। ਇੱਥੇ ਆ ਕੇ ਜਦੋਂ ਸਿਰ ਝੁਕਾਈਦਾ ਤਾਂ ਇੱਕ ਵਾਰੀ ਆਪਣੇ ਅੰਦਰ ਝਾਤ ਮਾਰੀਏ ਤਾਂ ਆਪਾਂ ਨੂੰ ਸਮਝ ਆਉਂਦੀ ਹੈ ਕਿ ਆਪਾਂ ਯਾਰ ਕਰੀ ਕੀ ਜਾਂਦੇ ਆ ਤੇ ਆਪਾਂ ਨੂੰ ਭੇਜਿਆ ਕਿਹੜੇ ਕੰਮ ਲਈ ਸੀ। ਬਈ ਜੇ ਕਿਤੇ ਹੋ ਸਕਦਾ ਕਿਸੇ ਦਾ ਭਲਾ ਕਰੋ। ਕਈ ਵਾਰੀ ਤੁਹਾਨੂੰ ਨਾ ਆਸਮਾਨ ਨਸੀਬ ਹੁੰਦਾ, ਨਾ ਧਰਤੀ ਨਸੀਬ ਹੁੰਦੀ ਹੈ। ਇਸ ਜਹਾਜ਼ ਦੇ ਉੱਤੋਂ ਤੁਹਾਨੂੰ ਇਹ ਸਿੱਖਣ ਨੂੰ ਮਿਲਦਾ। ਜਹਾਜ਼ ਆਪਣੇ ਆਪ ਫਟ ਗਿਆ ਜਾਂ ਇਹਦੇ ਪਿੱਛੇ ਵੱਡੀ ਸਾਜ਼ਿਸ਼ ਹੈ, ਬੜੇ ਸਵਾਲ ਨੇ ਇਸ ਬਾਰੇ ਵੀ। ਆਪਾਂ ਉਹ ਸਵਾਲ ਇਸ ਵੀਡੀਓ ਦੇ ਵਿੱਚ ਡਿਸਕਸ ਨਹੀਂ ਕਰਨੇ। ਇਸ ਵੀਡੀਓ ਦੇ ਵਿੱਚ ਇੱਕੋ ਇੱਕ ਸੰਦੇਸ਼ ਦੇਣਾ ਭਰਾਵਾ, ਜਿੱਥੇ ਤੁਹਾਨੂੰ ਮੌਕਾ ਮਿਲਦਾ ਨਾ, ਹੱਥ ਜੋੜ ਕੇ ਸੇਵਾ ਕਰ ਲਿਆ ਕਰੋ। ਉਸ ਰੱਬ ਤੋਂ ਥੋੜ੍ਹਾ ਜਿਹਾ ਡਰ ਕੇ ਉਹਨੂੰ ਮਾੜਾ ਮੋਟਾ ਯਾਦ ਰੱਖ ਕੇ ਕੰਮ ਕਰਿਆ ਕਰੋ, ਨਹੀਂ ਤਾਂ ਕਈ ਵਾਰੀ ਲਾਸ਼ਾਂ ਹਵਾ 'ਚ ਲਟਕਦੀਆਂ ਰਹਿ ਜਾਂਦੀਆਂ।